ਪੰਜਾਬ ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਅਕਾਲੀ ਦਲ ਗਰਾਊਂਡ ਲੈਵਲ ਦੇ ਉੱਤੇ ਡਟਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਲੋਕਾਂ ਦੀਆਂ ਸਮੱਸਿਆ ਸੁਣੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉਸ ਨੂੰ ਅਕਾਲੀ ਦਲ ਮੁਹੱਈਆ ਕਰਵਾਉਂਦਾ ਹੋਇਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਵੀ ਲਗਾਤਾਰ ਪਲਟਵਾਰ ਹੋ ਰਹੇ ਨੇ ਤੇ ਅੱਜ ਉੱਥੇ ਹੀ ਅਕਾਲੀ ਦਲ ਪੂਰੇ ਪੰਜਾਬ ਦੇ ਹੱਕ ਦੇ ਵਿੱਚ ਖੜਾ ਹੋਇਆ ਨਜ਼ਰ ਆ ਰਿਹਾ। ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਲੋਕਾਂ ਦੇ ਨਾਲ ਉੱਥੇ ਹੀ ਮਦਦ ਨੂੰ ਲੈ ਕੇ ਜੋ ਜੋ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ ਨੇ ਉਸ ਨੂੰ ਲੈ ਕੇ ਗੱਲਬਾਤ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ। ਤੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਘਬਰਾਓ ਨਾ ਤੇ ਜੋ ਜੋ ਚੀਜ਼ ਦੀ ਲੋੜ ਹੈ ਉਹ ਤੁਹਾਨੂੰ ਪਹੁੰਚਦੀ ਹੋ ਜਾਵੇਗੀ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਿਆਨ ਤੱਕ ਦਿੱਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ ਖੜ੍ਹਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ 40 ਟਰਾਲੀਆਂ ਦੇ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦਾ ਵੀ 300 ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ। ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ ਖੜ੍ਹਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ 40 ਟਰਾਲੀਆਂ ਦੇ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦਾ ਵੀ 300 ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ। ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ ਖੜ੍ਹਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ 40 ਟਰਾਲੀਆਂ ਦੇ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦਾ ਵੀ 300 ਬੋਰੀ ਉਹ ਕੱਲ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ।